ਆਹ ਖਬਰ ਰੈਂਟਨ ਗੁਰਦੁਆਰੇ ਤੋਂ ਆ ਬਸਿੰਟਨ ਸਟੇਟ ਤੋਂ ਜੋ ਕਿ ਸਿਆਟਲ ਦੇ ਕੋਲੇ ਇੱਕ ਰੈਂਟਨ ਸਿਟੀ ਪੈਂਦੀ ਆ ਉੱਥੇ ਦੀ ਖਬਰ ਹੈ ਇਹ ਰੈਂਟਨ ਗੁਰਦੁਆਰੇ ਦੇ ਅੰਦਰ ਕਿਸੇ ਨੇ ਸੁੱਕੇ ਵਾਲਾ ਪਾਣੀ ਬਣਾ ਕੇ ਰੱਖ ਦਿੱਤਾ ਲੰਗਰ ਹਾਲ ਦੇ ਵਿੱਚ ਉਹ ਪਾਣੀ ਪੀ ਲਿਆ ਨੌ ਜਵਾਨਾਂ ਨੇ ਗਲਤੀ ਦੇ ਨਾਲ ਉਹ ਨੌਜਵਾਨ ਘਮੇਰ ਖਾ ਕੇ ਡਿੱਗ ਪਏ ਫਿਰ ਬੈਲੀ ਹਸਪੀਟਲ ਲਿਜਾਣਾ ਪਿਆ ਉਹ ਨੌਜਵਾਨਾ ਨੂੰ ਇਹ ਘਟਨਾ ਘਟੀ ਆ ਰੈਂਟਨ ਗੁਰਦੁਆਰੇ ਚ ਇਹ ਜਿਹੜੀ ਸੁੱਖਾ ਪੀਣ ਦੀ ਬਿਮਾਰੀ ਆ ਨਸ਼ੇ ਕਰਨ ਦੀ ਬਿਮਾਰੀ ਆ ਇਹ ਸ਼ੁਰੂ ਕੀਤੀ ਸੀ ਅੰਗਰੇਜ਼ਾਂ ਨੇ ਕਿਉਂਕਿ ਸਾਡੇ ਗੁਰੂਦਿਆਂ ਸਿੰਘਾਂ ਨੂੰ ਇਤਿਹਾਸ ਨਾਲੋਂ ਤੋੜਨਾ ਸੀ ਉਹ ਸਮਿਆਂ ਦੇ ਵਿੱਚ ਅੰਗਰੇਜ਼ਾਂ ਨੇ ਸਾਡੇ ਇਤਿਹਾਸ ਨੂੰ ਬੇ ਇਤਿਹਾਸ ਕਰਕੇ ਰੱਖ ਦਿੱਤਾ ਇੰਡੀਆ ਦੇ ਵਿੱਚ ਤੁਸੀਂ ਇਤਿਹਾਸ ਪੜ੍ਹ ਲਓ ਕੋਈ ਵੀ ਪ੍ਰਿੰਟਿੰਗ ਪ੍ਰੈਸ ਨਹੀਂ ਹੁੰਦੀ ਸੀ ਅੰਗਰੇਜ਼ਾਂ ਦੇ ਸਮਿਆਂ 'ਚ ਸਾਰਾ ਇਤਿਹਾਸ ਬੇ ਇਤਿਹਾਸ ਕਰਕੇ ਅੰਗਰੇਜ਼ਾਂ ਨੇ ਯੂਕੇ 'ਚ ਲਿਖਿਆ ਲਿਖ ਦਿੱਤਾ ਕਿ ਸੁੱਖਾ ਤੁਹਾਡੇ ਗੁਰੂਆਂ ਦੇ ਸਮਿਆਂ ਤੋਂ ਪਿੰਦੇ ਆ ਰਹੇ ਨੇ ਸਿੰਘ ਜਿਹੜੇ ਗੁਰੂ ਦੇ ਸਿੰਘ ਨੇ ਉਹਨਾਂ ਨੂੰ ਪ੍ਰਮਾਤਮਾ ਦੇ ਨਾਂ ਦਾ ਹੀ ਇੰਨਾ ਨਸਾ ਉਹਨਾਂ ਨੂੰ ਹੋਰ ਕਿਸੇ ਨਸੇ ਦੀ ਲੋੜ ਹੀ ਨਹੀਂ ਪੈਂਦੀ ਜਿਹੜਾ ਨਸ਼ੇੜੀ ਆ ਉਹ ਗੁਰੂ ਦਾ ਸਿੰਘ ਨਹੀਂ ਹੋ ਸਕਦਾ ਪ੍ਰਮਾਤਮਾ ਨਾਲ ਉਹਦਾ ਕੋਈ ਮਲਾਪ ਨਹੀਂ ਹੈਗਾ ਤਾਂ ਉਹ ਨਸ਼ੇੜੀ ਆ ਜਿਹੜੇ ਇਹ ਨਿਹੰਗ ਨੇ ਬਣੇ ਫਿਰਦੇ ਨੇ ਇਹ ਨਸ਼ੇੜੀ ਨੇ ਇਹਨਾਂ ਦਾ ਪ੍ਰਮਾਤਮਾ ਨਾਲ ਕੋਈ ਮੇਲ ਨਹੀਂ ਇਹ ਨਸਾ ਪੀਣ ਲਾਇਆ ਸੀ ਅੰਗਰੇਜ਼ਾਂ ਨੇ ਅੱਜ ਵੀ ਚੱਲਦਾ ਤੁਸੀਂ ਦੇਖੋ ਇਹ ਬਸੰਟਰ ਸਟੇਟ ਦੇ ਵਿੱਚ ਇਹਦੇ ਲੱਗ ਲੱਗ ਦੁਕਾਨਾਂ ਬਣੀਆਂ ਹੋਈਆਂ ਨੇ ਇਸ ਭੰਗ ਦੀਆਂ ਉੱਥੇ ਲੋਕ ਪੀਂਦੇ ਨੇ ਅੱਜ ਇਹ ਭੰਗ ਗੁਰਦੁਆਰੇ ਦੇ ਅੰਦਰ ਵੀ ਐਂਟਰ ਕਰ ਗਈ ਆ ਪਰ ਇਹਦੀ ਨਿਖੇਧੀ ਕਰਨੀ ਚਾਹੀਦੀ ਆ ਹਰ ਇੱਕ ਬੰਦੇ ਨੂੰ ਕਿ ਇਹ ਨਸ਼ਾ ਆਇਆ ਤੇ ਆਇਆ ਗੁਰੂ ਘਰ ਦੇ ਵਿੱਚ ਕਿਵੇਂ ਉੱਥੇ ਸੀਸੀ ਕੈਮਰੇ ਲੱਗੇ ਹੋਏ ਨੇ ਅੱਗੇ ਵਾਸਤੇ ਇਹ ਗਲਤੀ ਨਹੀਂ ਹੋਣੀ ਚਾਹੀਦੀ ਸਾਡੇ ਇਤਿਹਾਸ ਨੂੰ ਬੇ ਇਤਿਹਾਸ ਕਰਕੇ ਰੱਖ ਦਿੱਤਾ ਅੰਗਰੇਜ਼ਾਂ ਨੇ ਆ ਤੁਹਾਨੂੰ ਹੁਣ ਅੱਗੇ ਦਿਖਾਉਨੇ ਆ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਜਿਹੜੇ ਝੰਡੇ ਚੜੇ ਹੋਏ ਨੇ ਉਹ ਵੀ ਅੰਗਰੇਜ਼ਾਂ ਦੇ ਨੇ ਜਿਹੜਾ ਉੱਤੇ ਝੰਡੇ ਦੇ ਲੋਗੋ ਲਾਇਆ ਉਹ ਵੀ ਅੰਗਰੇਜ਼ਾਂ ਦਾ ਆ ਤੁਹਾਨੂੰ ਅੱਗੇ ਦਿਖਾਉਨੇ ਆ ਦੇਖ ਲਓ ਤੁਸੀਂ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਇਹ ਇਨਸਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜਿਸ ਇਨਸਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ 14 ਹੀ ਜਿੱਤੀਆਂ ਇਹ ਇਨਸਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਕਾਲ ਤੱਕ ਸਾਬ ਤੇ ਵੀ ਚੜਿਆ ਹੁੰਦਾ ਸੀ 1930 ਤੋਂ ਪਹਿਲਾਂ ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਅਪ ਮੈਰੀਕਾ ਦੀ ਫੇਸਬੁੱਕ ਤੇ ਜਾਂ ਫਾਸਟਵੇ ਟੀਵੀ ਦੀ ਫੇਸਬੁੱਕ ਤੇ ਤੁਸੀਂ ਜਾ ਕੇ ਜਾਂ ਨਾਰਥ ਅਮਰੀਕਾ ਗੁਰਦਾਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਜਾਂ ਸਿੱਖ ਹਿਸਟਰੀ ਮਿਊਜ਼ੀਅਮ USA.com ਤੇ ਜਾ ਕੇ ਵੀ ਦੇਖ ਸਕਦੇ ਹੋ ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ ਇਹ ਇਨਸਾਨ ਸਾਹਿਬ ਦਾ ਇਤਿਹਾਸ ਆ ਜੀ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਇਨਸਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ ਪ੍ਰਿੰਟ ਨਹੀਂ ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘਟਦੀਂਦੀ ਹੈ ਕਿਉਂਕਿ ਉਹ ਵਿੱਚ ਹੀ ਲੁਕ ਜਾਂਦੇ ਸੀਗੇ ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ ਉਹਦੇ ਵਿੱਚ ਆਉਂਦਾ ਨਹੀਂ ਸੀਗਾ ਤੇ ਆਹ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਨਾਂ ਨੇ ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ ਅ ਜਦੋਂ ਕਾਲ ਤੱਕ ਸਭ ਤੇ ਚੜੇ ਹੁੰਦੇ ਸੀ ਇਨਸਾਨ ਸਾਹਿਬ ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ ਅੱਜ ਵੀ ਤੁਸੀਂ ਮੌਜੂਦ ਆ ਤੁਸੀਂ ਦੇਖ ਸਕਦੇ ਹੋ ਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਹੁਣ ਅਸੀਂ ਇਹ ਨਾ ਫਰੇਮ ਕੀਤਾ ਇਹ ਅ ਰਿਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ ਇੱਕ ਫਰੇਮ ਕੀਤਾ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ ਉਥੇ ਲਾਉਣ ਬਾਰੇ ਵਿਚਾਰ ਕਰ ਰਹੇ ਆ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਹਿ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸ਼ਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ ਕਿਉਂਕਿ ਗੁਰਦਾਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ ਇਸ ਕਰਕੇ ਕਿਉਂਕਿ ਚੜਾਵਾ ਆਈ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ ਜਿੰਨੇ ਵੀ ਦੂਜੇ ਨੇ ਸਾਥ ਬਣੇ ਹੋਏ ਨੇ ਡੇਰਿਆਂ ਵਾਲੇ ਨੇ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜਾਵਾ ਚੜਾਉਣ ਲੋਕ ਆਉਣ ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ ਬਰਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ 10ਵੇਂ ਪਾਤਸ਼ਾਹ ਦਾ ਅਜੇ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ ਨਾ ਸ੍ਰੀ ਗੁਰੂ 10ਵੇਂ ਪਾਤਸ਼ਾਹੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰਤ ਤਿਆਰ ਕੀਤਾ ਜਾਂਦਾ ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ ਉਹਨੂੰ ਇਹ ਖੰਡਾ ਦੱਸਦੇ ਨੇ ਆ ਤੁਸੀਂ ਦੇਖ ਸਕਦੇ ਹੋ ਇਹ ਅੰਗਰੇਜ਼ਾਂ ਦਾ ਲੋਗੋ ਆ ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ ਇਹ ਉਹ ਸਮੇਂ ਜਿਹੜੀਆਂ 7 ਵਿਰਾਸਤਾਂ ਦੇ ਰਾਜੇ ਹੁੰਦੇ ਸੀ ਉਹਨਾਂ ਨੂੰ ਬਣਾ ਕੇ ਦਿੱਤਾ ਸੀ ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ ਇਹ ਉਹਨਾਂ ਦਾ ਬੈਸਟ ਸੀਗਾ ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ ਥੱਲੇ ਖਾਲਸਤਾਨ ਇੰਨਾ ਪਵਿੱਤਰ ਨਾਮ ਉਹ ਲਿਖਿਆ ਹੋਇਆ ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ ਵੀ ਜਿਹੜਾ ਆ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ ਹੁਣ ਇਸ ਤਰ੍ਹਾਂ ਦੇ ਆ ਇੱਕ ਟੁਆਇਜੇ ਨਾਲੇ ਅੰਬਰ ਤਿਆਰ ਕਰ ਦਿੰਨੇ ਆ ਹਾਂ ਤੁਸੀਂ ਦੇਖ ਸਕਦੇ ਹੋ ਥੱਲੇੋਂ ਚੌੜਾ ਉੱਤੇ ਚੌੜਾ ਇਹ ਤੇ ਕਰਾਸ ਮਾਰਿਆ ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ ਉਹਦੇ ਉੱਤੇ ਵੀ ਆਹੀ ਹੈ ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ ਸਾਡਾ ਨਿਸ਼ਾਨ ਸਭ ਤਾਂ ਆਹਾਂ ਸੀਗਾ ਜੋ ਗੁਰੂਆਂ ਦਾ ਚੜਿਆ ਹੁੰਦਾ ਸੀ ਕਾਲ ਤੱਕ ਸਾਬ ਤੇ ਇਹ ਤਾਂ ਅੱਜ ਤੱਕ ਨਹੀਂ ਚੜਾਇਆ ਗਿਆ ਅੱਜ ਤੱਕ ਨਹੀਂ ਚੜਾਇਆ ਗਿਆ ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ ਉੱਥੇ ਵੀ ਨਹੀਂ ਚੜਾਇਆ ਗਿਆ ਵਦੇਸਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ ਨਿਸ਼ਾਨ ਸਭ ਚੜਾ ਸਕਦੇ ਨੇ ਪਰ ਚੜਾਉਂਦੇ ਨਹੀਂ ਕਿਉਂਕਿ ਗੁਲਾਮ ਇਹਨਾਂ ਨੇ ਗੁਲਾਮੀ ਆ ਜਿਹੜੀ ਉਹ ਇਹਨਾਂ ਦੇ ਅੰਦਰ ਵਸ ਗਈ ਆ ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰ ਸ਼ਕਾਉਣਾ ਚਾਹੁੰਦੇ ਨੇ ਨਾ ਗੁਰੂਆਂ ਦੇ ਨਿਸ਼ਾਨ ਸਭ ਗੁਰਦਵਾਰਿਆਂ 'ਚ ਚੜਾਉਣਾ ਚਾਹੁੰਦੇ ਨੇ ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦਾਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦੇਵਾਂਗੇ ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ ਵਿੱਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ ਬਣਦਾ ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ ਉਹਨਾਂ ਦਾ ਫਰਜ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ ਕਿਉਂਕਿ ਉਹਨਾਂ ਦਾ ਵੀ ਫਰਜ ਬਣਦਾ ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕੀਦੇ ਹਾਂ ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਇੰਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਇਨਸਾਨ ਸਭ ਚੜਾਉਨੇ ਆ ਫੇਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹਾ ਲਾਇਆ ਹੋਇਆ ਆਹ ਹਾਲ ਆਹ ਇੱਕੇ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਬਚਾਲੇ ਆ ਤਾਂ ਚਾਜੇ ਆ ਇਹ ਅੰਗਰੇਜ਼ਾਂ ਦਾ ਲੋਗੋ ਆ ਪੂਰੇ ਸਬੂਤ ਨੇ ਆ ਪੂਰੇ ਸਬੂਤ ਨੇ ਸਾਰੇ ਪ੍ਰੂਫ ਨੇ ਫਿਰ ਦੇਖ ਕੇ ਅਣ ਦੇਖਿਆ ਕਿਉਂ ਕਰਦੇ ਨੇ ਜਿਹੜੇ ਬੰਦੇ ਦੇਖ ਕੇ ਅਣ ਦੇਖਿਆ ਕਰਦੇ ਨੇ ਉਹ ਪਾਪੀ ਨੇ ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣ ਦੇਖਿਆ ਕਰਦੇ ਨੇ ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ ਸੰਗ ਤੇ ਤੁਹਾਡਾ